ਐਕਸ ਯੂ ਵੀ ਜੀ ਦੋ ਹਜ਼ਾਰ ਸੋਲਾਂ ਮਾਡਲ ਦੇ ਵਿੱਚ ਆਟੋਮੈਟਿਕ ਹੈ ਜੀ ਇਹ।
ਠੀਕ ਹੈ।
W eight variant ਆ ਤੇ ਜੈਨੂਅਨ ਸੱਠ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਕੰਪਨੀ ਰਿਕਾਰਡ ਦੇ ਨਾਲ।
ਹੂੰ
ਔਰ ਤੁਹਾਨੂੰ ਇਹ ਬਹੁਤ ਵਾਜਬ ਰੇਟ ਦੇ ਵਿੱਚ ਅਸੀਂ ਕਾਰ ਦਵਾਂਗੇ।
ਹੂੰ
ਉੱਦਾਂ ਤਾਂ ਅਸੀਂ ਆਮ ਪਬਲਿਕ ਕੋਲ ਸਵਾ ਦਸ ਲੱਖ ਰੁਪਈਆ ਡਿਮਾਂਡ ਕਰਦੇ ਹਾਂ, ਪਰ ਅਸੀਂ ਇਹ ਨੌ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੇਣੀ ਹੈ ਇਸ ਵਾਰੀ।
ਠੀਕ ਹੈ। ਨੌ ਲੱਖ ਪਝੱਤਰ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ। ਇਹ ਕਰੇਟਾ ਦੇ ਵਿੱਚ ਵਿਕਣ ਵਾਲਾ ਸਾਰਿਆਂ ਨਾਲੋਂ ਵੱਧ ਜਿਹੜਾ ਵੇਰੀਐਂਟ ਵਿਕਦਾ ਉਹ ਵੇਰੀਐਂਟ ਆ ਇਹ।
ਨਵਾਂ ਨਵੀਂ ਸ਼ੇਪ ਦੇ ਵਿੱਚ ਨੌ ਪਝੱਤਰ, ਲੋਕੀ ਪੁਰਾਣੀ ਸ਼ੇਪ ਦੀ ਸਾਢੇ ਸਾਢੇ ਨੌ ਦੀਆਂ ਵੇਚੀ ਜਾ ਰਹੇ ਆ, ਅਸੀਂ ਨਵੀਂ ਸ਼ੇਪ ਦੀ ਨੌ ਪਝੱਤਰ ਦੀ ਦੇ ਦੇਵਾਂਗੇ।
ਹੂੰ ਬਿਲਕੁਲ ਜੀ ਬਿਲਕੁਲ।
ਵੀ ਦੇਖੋ ਜੀ, ਫਸਟ ਓਨਰ, ਉਹ ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਕਾਰ ਹੈ ਜੀ।
ਅੱਛਾ।
ਦੋ ਹਜ਼ਾਰ ਬਾਰਾਂ ਮਾਡਲ ਆ, ਜੈਨੂਅਨ ਤੀਹ ਹਜ਼ਾਰ ਚੱਲੀ ਆ।
ਹੂੰ ਕ੍ਰੋਮ ਵਾਲੇ ਲਾਏ ਪਏ ਹੋਏ ਆ।
ਕ੍ਰੋਮ ਵਾਲੇ ਲਾਏ ਪਏ ਹੋਏ ਆ, ਇਹ ਲਾਈਟਾਂ ਵੀ ਐਕਸਟਰਾ ਲੱਗੀਆਂ ਹੋਈਆਂ ਵਾ ਇਹਨੂੰ,
ਲਓ ਜੀ, ਹੂੰ ਲਾਈਟਾਂ ਐਲ ਈ ਡੀ ਲੱਗੀਆਂ ਹੈ।
ਐਲ ਈ ਡੀ ਲੱਗੀਆਂ ਹੋਈਆਂ ਵਾ।
ਕੀ ਬਾਤ ਹੈ ਬਈ, ਇਹ ਵੀ ਕਿਸੇ ਨੇ ਸੰਭਾਲ ਕੇ ਰੱਖੀ ਆ ਗੱਡੀ।
ਹਾਂਜੀ, ਸੰਭਾਲ ਕੇ ਰੱਖੀ, ਉਹ ਘੱਟ ਚੱਲਦੀ ਸੀ ਕਿਸੇ ਦੀ ਕਾਰ ਜਿੱਦਾਂ।
ਹੂੰ ਸਿਰਫ ਤੀਹ ਹਜ਼ਾਰ ਰਿਕਾਰਡ ਨਾਲ ਚੱਲੀ ਹੈ।
ਤੀਹ ਹਜ਼ਾਰ ਰਿਕਾਰਡ ਨਾ ਜੈਨੂਅਨ ਜੀ, ਵਿਦ ਰਿਕਾਰਡ ਦਵਾਂਗੇ ਇਹ।
ਲਓ ਜੀ, ਕੰਡੀਸ਼ਨ ਬਹੁਤ ਸਾਫ਼ ਆ। ਹਾਂ, ਬਹੁਤ ਸਾਫ਼ ਕੰਡੀਸ਼ਨ ਦੀ ਗੱਡੀ ਆ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ, ਐਕਸਟਰਾ ਲਾਈਟਰਾਂ ਦੇ ਨਾਲ।
ਹਾਂਜੀ ਹਾਂਜੀ, L X I power steering ਆ ਔਰ ਦੋ ਪਾਵਰ ਵਿੰਡੋ ਵੀ ਐਕਸਟਰਾ ਲਵਾਈਆਂ ਹੋਈਆਂ ਵਾ।
ਤੇ ਵੇਰੀਐਂਟ ਕਿਹੜਾ ਦਾ? L X I। ਹਾਂ ਠੀਕ ਹੈ।
ਹਾਂਜੀ,
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। ਆਪਾਂ ਖੜੇ ਆ ਸ਼ਹਿਰ ਫਗਵਾੜੇ 'ਚ ਤੇ ਪਿੱਛੇ ਬੋਰਡ ਦਿਖਾ ਦੇ, Raj car bazar, ਤੇ ਰਾਜ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਹੋਰ ਯਾਰ ਠੀਕ ਹੈ ਸਰ, ਠੀਕ ਹੈ, ਤੁਸੀਂ ਸੁਣਾਓ ਜੀ।
ਬਹੁਤ ਸੋਹਣਾ ਵੀਰੇ। ਤੇ ਪਹਿਲਾਂ ਮੈਂ ਸਿਫਤ ਕਰਦਾ ਕਿ ਤੁਹਾਡੀ ਫਲੈਕਸ ਬਹੁਤ ਸੋਹਣੀ ਆ ਨਾ, ਤੇ ਟੀ-ਸ਼ਰਟ ਦੀ ਮੈਚਿੰਗ ਕਰੀ ਅਸੀਂ ਪੂਰਾ।
ਇਹ ਨਹੀਂ, ਤੁਸੀਂ ਕਿਹਾ ਸੀ ਪਿਛਲੀ ਵਾਰੀ ਵੀ ਇੱਥੇ ਫਲੈਕਸ ਲਾਓ, ਮੈਂ ਕਿਹਾ ਅਗਲੀ ਵਾਰੀ ਤੁਹਾਨੂੰ ਬੁਲਾਵਾਂਗੇ, ਫਲੈਕਸ ਲੱਗੀ ਮਿਲੂਗੀ ਤੁਹਾਨੂੰ।
ਫਲੈਕਸ ਲੱਗੀ ਹੋਣੀ ਚਾਹੀਦੀ ਆ। ਹਾਂ, ਫਲੈਕਸ ਦਾ ਕਲਰ ਬਹੁਤ ਵਧੀਆ ਚੋਇਸ ਕਰੀ ਹੈ ਨਾ, ਸੋਹਣੀ ਲੱਗਦੀ ਆ।
ਹਾਂਜੀ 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 ਹਾਂਜੀ
ਤੇ ਬਾਈ ਪਿਛਲੀਆਂ ਵੀਡੀਓ ਦਾ ਵਧੀਆ ਆਇਆ ਨਾ ਰਿਜ਼ਲਟ?
ਹਾਂਜੀ, ਬਹੁਤ ਵਧੀਆ ਰਿਸਪੌਂਸ ਆਇਆ ਜੀ, ਤੇ ਤਾਂ ਹੀ ਤੁਹਾਨੂੰ ਇਸ ਵਾਰ ਫੇਰ ਯਾਦ ਕੀਤਾ ਗਿਆ ਵਾ।
ਠੀਕ ਹੈ। ਹੂੰ ਤੇ ਗੱਡੀਆਂ ਬਾਈ ਲਗਭਗ ਸਾਰੀਆਂ ਹੀ ਚੇਂਜ ਹੋ ਗਈਆਂ ਤੇ ਨਵੀਆਂ ਨਵੀਆਂ ਗੱਡੀਆਂ ਨੇ ਪਹਿਲੇ ਨਾਮ ਦੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਦਿਖਾ ਦੇ ਮਿੱਤਰ, ਇੱਕ ਵਾਰੀ ਗੇੜਾ ਮਰਵਾ ਦੇ ਕੈਮਰੇ ਦਾ। ਤੇ ਦੂਜੇ ਨਾਮ ਦੀਆਂ ਦੋ ਤਿੰਨ ਕਾਰਾਂ ਨੇ ਹਨਾ?
ਦੂਜੇ ਨਾਮ ਦੀਆਂ ਦੋ ਤਿੰਨ ਕਾਰਾਂ ਵਾ, ਆਲਮੋਸਟ ਫਸਟ ਓਨਰ ਕਾਰਾਂ ਹੀ ਆ ਆਪਣੇ ਕੋਲ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ,
ਤੇ ਬਾਈ ਗਰੰਟੀਆਂ ਫੁੱਲ ਮਿਲਣਗੀਆਂ ਜਿੱਦਾਂ ਦੀ ਤੁਹਾਨੂੰ ਚਾਹੀਦੀ ਆ ਬਾਈ ਤੋਂ, ਹਨਾ ਬਾਈ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਸਟਾਰਟਿੰਗ ਕਰਦੇ ਆ ਬਾਈ, ਇੱਧਰ ਸਵਿਫਟ ਖੜੀ ਆ ਨਵੀਂ ਸ਼ੇਪ ਵਾਲੀ, ਦੱਸਿਓ ਜੀ
ਹਾਂਜੀ ਸਰ, ਇਹ ਸਵਿਫਟ ਦੋ ਹਜ਼ਾਰ ਚੌਵੀ ਮਾਡਲ ਆ ਜੀ, ਦਸਵੇਂ ਮਹੀਨੇ ਦੀ ਕਾਰ ਆ, ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਆ, ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਆ, after market alloy tyre extra ਲੱਗੇ ਹੋਏ ਆ ਜੀ ਇਹਨੂੰ।
ਮਾਡਲ। ਜੀ ਠੀਕ ਹੈ, ਠੀਕ ਹੈ। ਹੂੰ ਠੀਕ ਹੈ ਵੀਰੇ।
ਹਾਂਜੀ, ਇਹ V X I model ਹੈ ਜੀ,
ਇਹ V X I ਹੈ? V X I ਹੈ ਬਾਈ ਜੀ। ਕੰਡੀਸ਼ਨ ਬਹੁਤ ਨਵੀਂ ਆ ਗੱਡੀ ਦੀ, ਸਿਰਫ ਪੰਦਰਾਂ ਹਜ਼ਾਰ ਚੱਲੀ। ਅੰਦਰੋਂ ਦੇਖੋ, ਸੀਟ ਕਵਰ ਬਹੁਤ ਮਹਿੰਗੇ ਲੱਗੇ ਹੋਏ ਨੇ, G F X ਦੇ ਮੈਟ ਲੱਗੇ ਹੋਏ ਆ, ਟੱਚ ਪਲੇਅਰ ਲੱਗਿਆ ਹੋਇਆ, ਤੇ ਬਾਕੀ ਕਮੀ ਹੈ ਨਹੀਂ ਕੋਈ, ਅਲਾਇਆ ਟਾਇਰ ਐਕਸਟਰਾ ਲੱਗੇ ਹੋਏ ਨੇ।
ਅਲੋਏ ਐਕਸਟਰਾ ਲੱਗੇ।
ਮਤਲਬ ਨਵੀਂ ਗੱਡੀ ਲੈ ਕੇ ਨਾ ਬੰਦਾ ਜਿਹੜੀਆਂ ਜਿਹੜੀਆਂ ਚੀਜ਼ਾਂ ਸੋਚਦਾ ਵੀ ਆਪਾਂ ਨੂੰ ਆਹ ਕੰਮ ਕਰਾਉਣੇ ਪੈਣਗੇ, ਉਹ ਆਲਰੇਡੀ ਹੋਏ ਹੋਏ ਆ ਗੱਡੀ 'ਚ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਫਿਰ ਵੀਰੇ ਰੇਟ ਕੀ ਹੈ ਇਹਦਾ?
ਰੇਟ ਸਰ ਇਹਦਾ ਅਸੀਂ ਤਾਂ ਬਹੁਤ ਆਪਣੀ ਅੱਜ ਵੀਡੀਓ ਦੇ ਵਿੱਚ ਛੋਟਾ ਜਿਹਾ ਰੇਟ ਰੱਖਣਾ ਵਾ ਸਾਰੀਆਂ ਗੱਡੀਆਂ ਦਾ, ਤੇ ਮੇਰੀ ਇੱਕ ਭਰਾਵਾਂ ਨੂੰ ਬੇਨਤੀ ਆ ਕਿ ਛੋਟਾ ਰੇਟ ਹੋਊਗਾ, ਉਹਦੇ ਵਿੱਚ ਬਾਰਗੇਨਿੰਗ ਨਾ ਕਰਿਓ, ਕਿਉਂਕਿ ਅਸੀਂ ਪਹਿਲਾਂ ਹੀ ਸਾਰੀਆਂ ਵੀਡੀਓ ਦਾ ਲੈਸ ਕਰਕੇ ਦੱਸਾਂਗੇ।
ਹੂੰ ਠੀਕ ਹੈ। ਹਾਂ ਬਿਲਕੁਲ ਜੀ ਬਿਲਕੁਲ।
ਇਹਦੀ ਵੈਸੇ ਅਸੀਂ ਸਾਢੇ ਸੱਤ ਡਿਮਾਂਡ ਕਰਦੇ ਆ, ਤੇ ਜਿਹੜਾ ਵੀ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਸਵਾ ਕੁ ਸੱਤ ਲੱਖ ਰੁਪਏ ਦੀ ਅਸੀਂ ਕਾਰ ਦੇ ਦੇਵਾਂਗੇ।
ਹੂੰ ਲਓ ਜੀ, ਸਵਾ ਸੱਤ ਲੱਖ ਦੀ ਸਿਰਫ ਪੰਦਰਾਂ ਹਜ਼ਾਰ ਚੱਲੀ V X I Swift ਮਿਲ ਜੂ ਨਵੀਂ ਸ਼ੇਪ ਦੇ ਵਿੱਚ, ਦੋ ਹਜ਼ਾਰ ਚੌਵੀ ਮਾਡਲ। ਤੇ ਵੀਰੇ, ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਇਹਦੀ ਸਰ ਲੱਖ ਕੁ ਰੁਪਈਆ ਬਹੁਤ ਆ ਮੇਰੇ ਹਿਸਾਬ ਨਾਲ, ਲੱਖ ਸਵਾ ਲੱਖ ਬਹੁਤ ਹੈ।
ਲੱਖ ਸਵਾ ਲੱਖ। ਠੀਕ ਹੈ ਜੀ।
ਹਾਂਜੀ
ਤੇ ਅੱਗੇ ਬਾਈ ਡਿਜ਼ਾਇਰ ਕਾਰ ਖੜੀ ਆ, ਦੱਸਿਓ।
ਹਾਂਜੀ ਡਿਜ਼ਾਇਰ ਇਹ ਜੀ ਦੋ ਹਜ਼ਾਰ ਸਤਾਰਾਂ Z D I plus top model diesel ਦੇ ਵਿੱਚ, ਇਹ ਸੈਕੰਡ ਓਨਰ ਕਾਰ ਹੈ ਜੀ।
ਠੀਕ ਹੈ। ਠੀਕ ਹੈ।
ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਆ।
ਹੂੰ
ਸਾਰੇ ਫੀਚਰ ਆਲਮੋਸਟ ਇਹਦੇ ਵਿੱਚ ਹੈਗੇ ਹੀ ਆ।
ਹੂੰ
ਇਹ ਆਫਟਰ ਮਾਰਕੀਟ ਸੀਟ ਕਵਰ ਪਏ ਹੋਏ ਆ, ਅਲੋਏ ਕੰਪਨੀ ਦੇ ਹੈਗੇ ਆ, ਪੁਸ਼ ਬਟਨ ਸਟਾਰਟ ਮਾਡਲ ਆ, ਨੈਵੀਗੇਸ਼ਨ ਪਲੇਅਰ ਆ ਜੀ।
ਜੀ, ਹਾਂ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਸਾਰਾ ਕੁਝ ਹੀ ਲੱਗਿਆ ਹੋਇਆ, Z X I plus top model ਗੱਡੀ, Z D I plus diesel ਦੀ ਕਾਰ।
Z D I plus, sorry, diesel ਦੇ ਵਿੱਚ ਹੈ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਰੇਟ ਕੀ ਇਹਦਾ?
ਰੇਟ ਇਹਦਾ ਜੀ ਸਾਡੀ ਡਿਮਾਂਡ ਹੈਗੀ ਆ ਸਵਾ ਛੇ ਲੱਖ ਰੁਪਈਆ ਤੇ ਛੇ ਲੱਖ ਰੁਪਏ ਦੀ ਆਪਾਂ ਇਹ ਕਾਰ ਦੇ ਦੇਵਾਂਗੇ।
ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਬਾਈ ਹੋ ਜੂ ਲੋਨ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ।
ਲੱਖ ਰੁਪਈਆ ਡਾਊਨ ਪੇਮੈਂਟ ਸਰ ਚਾਹੀਦਾ।
ਅੱਗੇ ਬਾਈ ਜੀ ਬਲੇਨੋ ਕਾਰ ਖੜੀ ਹੈ, ਗਲੈਂਜਾ ਸੌਰੀ, ਸੇਮ ਆ ਨਾ, ਟੋਇਟਾ ਟੋਇਟਾ ਤੇ ਮਰੂਤੀ ਦੀ ਫਰਕ ਹੈ।
ਨਹੀਂ, ਗਲੈਂਜਾ ਜੀ। ਹਾਂਜੀ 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 ਸੇਮ ਆ ਜੀ। ਹਾਂਜੀ, ਇਹ ਟੋਇਟਾ ਦਾ। ਹਾਂਜੀ ਹਾਂਜੀ ਇਹ ਜੀ ਦੋ ਹਜ਼ਾਰ ਇੱਕੀ ਮਾਡਲ ਫਸਟ ਓਨਰ ਕਾਰ ਆ, ਅਠਵੰਜਾ ਹਜ਼ਾਰ ਕਿਲੋਮੀਟਰ ਚੱਲੀ ਆ, ਯੋਕੋਹੋਮਾ ਦੇ ਟਾਇਰ ਐਕਸਟਰਾ ਪਏ ਆ ਔਰ ਟੌਪ ਮਾਡਲ ਬੀ ਵੇਰੀਐਂਟ ਦੇ ਵਿੱਚ ਹੈ ਜੀ।
ਦੱਸੋ ਜੀ ਫਿਰ। ਹੂੰ ਜੀ, ਹੂੰ
ਇਹ ਹੈਗੀ ਪੈਟਰੋਲ ਵੇਰੀਐਂਟ ਹੈ ਜੀ।
ਠੀਕ ਹੈ। ਵੀ ਹੂੰ ਪੈਟਰੋਲ ਦਾ ਵੀ ਵੇਰੀਐਂਟ ਹੈ ਬਾਈ ਜੀ, ਟੌਪ ਮਾਡਲ ਆ ਜਾਂਦਾ।
ਹੂੰ
ਕਰੋ ਜੀ ਚੈੱਕ ਗਲੈਂਜਾ, ਸੀਟ ਕਵਰ ਬਹੁਤ ਸੋਹਣੇ ਲੱਗੇ ਹੋਏ ਆ।
ਸੀਟ ਕਵਰ ਬਹੁਤ ਸੋਹਣੇ ਪਵਾਏ ਆ ਬੰਦੇ ਨੇ, ਸਪੈਸ਼ਲ ਕਹਿੰਦਾ ਸੀਗਾ ਮੈਂ ਚੌਦਾਂ ਪੰਦਰਾਂ ਹਜ਼ਾਰ ਰੁਪਏ ਦੇ ਮੰਗਵਾ ਕੇ ਪਾਏ ਸੀਗੇ ਜੀ।
ਹਾਂ, ਠੀਕ ਹੈ। ਪੁਸ਼ ਬਟਨ ਸਟਾਰਟ ਵਾਲੀ ਗੱਡੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਰੇਟ ਕੀ ਹੈ ਬਾਈ?
ਰੇਟ ਇਹਦਾ ਛੋਟਾ ਜਿਹਾ ਆਪਾਂ ਰੇਟ ਰੱਖਾਂਗੇ ਜੀ, ਸਾਢੇ ਛੇ ਲੱਖ ਰੁਪਈਆ ਆਪਣੀ ਇਹਦੀ ਡਿਮਾਂਡ ਹੋਏਗੀ ਤੇ ਸਵਾ ਛੇ ਲੱਖ ਰੁਪਏ ਦੀ ਕਾਰ ਦਵਾਂਗੇ ਜੀ ਇਹ।
ਸਵਾ ਛੇ ਦੀ ਗੱਡੀ ਮਿਲ ਜੂਗੀ, ਸਵਾ ਕੁ ਲੱਖ ਰੁਪਏ ਇਹਦੇ ਵਾਸਤੇ ਲਿਆਇਓ। ਤੇ ਅੱਗੇ ਬਾਈ ਜੀ ਕਾਲੇ ਰੰਗ ਦੇ ਵਿੱਚ ਨਵੀਂ ਨਵੀਂ ਸ਼ੇਪ ਵਾਲੀ ਜਿਹੜੀ ਵੈਨਿਊ ਖੜੀ ਆ, ਦੱਸਿਓ ਜੀ।
ਹਾਂਜੀ ਹਾਂਜੀ ਇਹ ਜੀ ਦੋ ਹਜ਼ਾਰ ਪੱਚੀ ਮਾਡਲ ਹੈ ਜੀ ਇਹ।
ਜਮਾ ਪੱਚੀ, ਤਾਜੀ ਤਾਜੀ ਆ ਫਿਰ ਤਾਂ।
ਹਾਂਜੀ, ਪੱਚੀ ਤਾਜ਼ੀ ਤਾਜ਼ੀ ਹੈ ਜੀ ਇਹ, ਅੱਠ ਹਜ਼ਾਰ ਕਿਲੋਮੀਟਰ ਚੱਲੀ ਹੈ ਹਾਲੇ ਤੱਕ ਤੇ ਬ੍ਰੈਂਡ ਨਿਊ, ਹਾਲੇ ਤੱਕ ਸੀਟਾਂ ਦੇ ਲਿਫਾਫੇ ਵੀ ਨਹੀਂ ਉਤਰੇ ਹੈਗੇ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ ਇਹ ਪੈਟਰੋਲ ਵੇਰੀਐਂਟ ਦੇ ਵਿੱਚ ਐਸ ਪਲੱਸ ਸਨਰੂਫ ਵਾਲਾ ਮਾਡਲ ਆ ਗਿਆ ਜੀ ਇਹਦੇ ਵਿੱਚ।
ਤੇ ਇਹ ਡੀਜ਼ਲ ਆ ਕਿ ਪੈਟਰੋਲ? ਠੀਕ ਹੈ, ਸਨ ਰੂਫ ਵਾਲੀ ਗੱਡੀ।
ਹਾਂਜੀ,
ਕਰੋ ਜੀ ਚੈੱਕ। ਚੱਲੀ ਕਿੰਨੀ ਕਿਹਾ?
ਇਹ ਅੱਠ ਹਜ਼ਾਰ ਚੱਲੀ ਹੈ, ਸਨਰੂਫ ਵਾਲਾ ਮਾਡਲ ਹੈ ਜੀ।
ਸਿਰਫ ਅੱਠ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ ਜੀ। ਸੀਟਾਂ ਤੋਂ ਲਿਫਾਫੇ ਵੀ ਨਹੀਂ ਉਤਾਰੇ ਕਿਸੇ ਸ਼ੌਕੀਨ ਬੰਦੇ ਦੀ। ਅਗਲਾ ਕਹਿੰਦਾ ਯਾਰ ਜਦੋਂ ਮੇਰੇ ਵਰਗਾ ਨਵੀਂ ਗੱਡੀ ਲੈਂਦਾ ਨਾ, ਦਸ ਪੰਦਰਾਂ ਹਜ਼ਾਰ ਤੱਕ ਤਾਂ ਲਿਫਾਫੇ ਲਾਉਂਦੇ ਹੀ ਨਹੀਂ।
ਉਹ ਐਕਚੁਅਲ ਚ ਉਹਨਾਂ ਦਾ ਬਾਹਰਲਾ ਬਣ ਗਿਆ ਸੀਗਾ ਤੇ ਉਹ ਕਹਿੰਦੇ ਹੁਣ ਅਸੀਂ ਚੱਲ ਜਾਣਾ ਵਾ, ਕੀ ਕਰਨੀ ਰੱਖ ਕੇ ਗੱਡੀ।
ਠੀਕ ਹੈ, ਠੀਕ ਹੈ ਵੀਰੇ। ਤੇ ਫਿਰ ਇਹਦਾ ਰੇਟ ਕੀ ਹੈ?
ਹਾਂਜੀ ਹਾਂਜੀ ਇਹਦਾ ਰੇਟ ਸਰ ਉੱਦਾਂ ਅਸੀਂ ਡਿਮਾਂਡ ਇਹਦੀ ਕਰਦੇ ਹਾਂ ਸਾਢੇ ਨੌ ਲੱਖ ਰੁਪਈਆ ਤੇ ਨੌ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਇਹ ਦੇ ਦੇਵਾਂਗੇ।
ਹੂੰ
ਮੇਰੇ ਹਿਸਾਬ ਨਾਲ ਗਿਆਰਾਂ ਸਵਾ ਗਿਆਰਾਂ ਲੱਖ ਰੁਪਏ ਦੀ ਨਵੀਂ ਪੈਂਦੀ ਆ, ਦੋ ਲੱਖ ਬਚ ਜਾਂਦਾ ਵਾ ਇੱਕ ਸਾਲ ਦੇ ਵਿੱਚ।
ਠੀਕ ਹੈ, ਨਵੀਂ ਪੈਂਦੀ ਆ। ਜੀ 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 ਬਿਲਕੁਲ ਜੀ। ਅੱਜ ਸਿਰਫ ਅੱਠ, ਹਾਂ, ਪੰਜ ਕੁ ਮਹੀਨੇ, ਪੱਚੀ ਮਾਡਲ ਆ ਤੇ ਜੂਨ ਦਾ ਮਹੀਨਾ ਤਾਂ ਹਜੇ ਚੱਲ ਹੀ ਰਿਹਾ।
ਸਾਲ ਵੀ ਨਹੀਂ ਹੋਇਆ ਹਲੇ, ਕਹਿ ਲਓ ਸੱਤ ਛੇ ਕੁ ਮਹੀਨੇ, ਪੰਜ ਕੁ ਮਹੀਨੇ ਹੋਏ ਆ। ਪੱਚੀ ਮਾਡਲ ਹੈ ਜੀ।
ਪੰਜ ਕੁ ਮਹੀਨੇ ਪੁਰਾਣੀ ਕਾਰ, ਅੱਠ ਹਜ਼ਾਰ ਚੱਲੀ ਆ, ਤੇ ਰੁਪਈਆ ਤੁਹਾਡਾ ਵਧੀਆ ਫਾਇਦਾ ਹੋ ਰਿਹਾ।
ਹਾਂਜੀ
ਤੇ ਡਾਊਨ ਪੇਮੈਂਟ ਇਹਦੀ ਲੱਖ ਸਵਾ ਲੱਖ।
ਹਾਂਜੀ ਲੱਖ ਡੇਢ ਲੱਖ ਦੇ ਵਿੱਚ ਇਹਦਾ ਵੀ ਹੋ ਜਾਏਗਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਅੱਗੇ ਬਾਈ ਜੀ ਪੁਰਾਣੀ ਸ਼ੇਪ ਵਾਲੀ ਵੈਨਿਊ ਆ ਗਈ
ਇਹ ਹੈ ਜੀ I M T model, ਦੋ ਹਜ਼ਾਰ ਬਾਈ ਮਾਡਲ ਆ ਜੀ, ਉਨਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਜੀ। ਠੀਕ ਹੈ, ਠੀਕ ਹੈ
ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਫਟਰ ਮਾਰਕੀਟ ਅਲੋਏ ਲੱਗੇ ਹੋਏ ਆ।
ਜੀ।
ਹਾਂਜੀ, ਫਸਟ ਓਨਰ ਕਾਰ ਹੈ ਇਹ ਵੀ।
ਹੂੰ
ਹਾਂਜੀ,
ਇਹ ਵੀ ਪੈਟਰੋਲ ਦੀ ਕਾਰ ਹੈ ਨਾ?
ਹਾਂਜੀ, ਇਹ ਵੀ ਪੈਟਰੋਲ ਦੀ ਵੇਰੀਐਂਟ ਹੈ ਜੀ।
ਲਓ ਜੀ, ਆ ਜਾਓ ਮਿੱਤਰੋ। ਕਈ ਵੀਰਾਂ ਨੂੰ ਚਾਹੀਦਾ ਹੁੰਦਾ ਕਿ ਆਈਐਮਟੀ ਗੇਅਰ। ਇਹ ਬਾਈ ਗੇਅਰ ਮੈਨੂਅਲ ਦੀ ਤਰ੍ਹਾਂ ਹੀ ਪੈਂਦੇ ਨੇ, ਪਰ ਇਹਦੇ ਵਿੱਚ ਕਲੱਚ ਨਹੀਂ ਹੈਗਾ।
ਹਾਂਜੀ, ਗੇਅਰ ਕਲੱਚ ਨਹੀਂ ਹੈਗਾ ਜੀ।
ਕਲੱਚ ਦੱਬਣ ਦੀ ਲੋੜ ਨਹੀਂ, ਕਲੱਚ ਤੁਹਾਡੀ ਫ੍ਰੀ ਰਹੂ, ਚਲਾਉਣੀ ਸੌਖੀ ਹੋ ਜਾਂਦੀ ਗੱਡੀ ਜੀ।
ਦੋਨੇ ਹੀ ਕੰਮ ਕਰਦੇ ਆ ਜੀ ਇਹ। ਹਾਂਜੀ ਹਾਂਜੀ।
ਤੇ ਇਹਦਾ ਰੇਟ ਵੀਰੇ?
ਇਹਦਾ ਰੇਟ ਜੀ ਸਾਢੇ ਸੱਤ ਲੱਖ ਰੁਪਈਆ ਡਿਮਾਂਡ ਕਰਦੇ ਆ ਆਪਾਂ, ਤੇ ਸੱਤ ਲੱਖ ਪੱਚੀ ਹਜ਼ਾਰ ਰੁਪਏ ਦੀ ਇਹ ਕਾਰ ਆਪਾਂ ਦੇ, ਸਵਾ ਸੱਤ ਲੱਖ ਰੁਪਏ ਦੀ।
ਠੀਕ ਹੈ, ਸਵਾ ਸੱਤ ਲੱਖ ਦੀ। ਲਓ ਜੀ, ਸਵਾ ਸਵਾ ਵਾਲਾ ਕੰਮ ਹੋ ਗਿਆ, ਸਵਾ ਲੱਖ ਰੁਪਈਆ ਡਾਊਨ ਪੇਮੈਂਟ ਇਹਦੇ ਵਾਸਤੇ ਲਿਆਇਓ। ਅੱਗੇ ਬਾਈ ਜੀ ਕਰੇਟਾ ਖੜੀ ਆ ਪੇਡ ਨੰਬਰ ਵਾਲੀ, ਦੱਸਿਓ ਵੀਰੇ।
ਹਾਂਜੀ, ਕਰੇਟਾ ਜੀ ਦੋ ਹਜ਼ਾਰ ਵੀਹ ਮਾਡਲ, ਨਿਊ ਸ਼ੇਪ ਦੇ ਵਿੱਚ ਆ, E X model ਆ ਤੇ ਡੀਜ਼ਲ ਵੇਰੀਐਂਟ ਆ ਜੀ ਇਹਦੇ ਵਿੱਚ।
ਜੀ। ਠੀਕ ਹੈ, ਡੀਜ਼ਲ E X ਦੋ ਹਜ਼ਾਰ ਵੀਹ।
ਹਾਂਜੀ ਹਾਂਜੀ, ਦੋ ਹਜ਼ਾਰ ਵੀਹ ਮਾਡਲ ਹੈ ਜੀ।
ਠੀਕ ਹੈ ਜੀ, ਇਹ ਬੇਸ ਤੋਂ ਇੱਕ ਉੱਪਰ ਆ ਜਾਂਦਾ ਹੈ ਨਾ ਵੀਰੇ?
ਹਾਂਜੀ, ਬੇਸ ਤੋਂ ਇੱਕ ਉੱਪਰ ਆ ਜਾਂਦਾ ਜੀ।
ਠੀਕ ਹੈ,
ਔਰ ਤੁਹਾਨੂੰ ਇਹ ਬਹੁਤ ਵਾਜਬ ਰੇਟ ਦੇ ਵਿੱਚ ਅਸੀਂ ਕਾਰ ਦਵਾਂਗੇ।
ਹੂੰ
ਉੱਦਾਂ ਤਾਂ ਅਸੀਂ ਆਮ ਪਬਲਿਕ ਕੋਲ ਸਵਾ ਦਸ ਲੱਖ ਰੁਪਈਆ ਡਿਮਾਂਡ ਕਰਦੇ ਹਾਂ, ਪਰ ਅਸੀਂ ਇਹ ਨੌ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੇਣੀ ਇਸ ਵਾਰੀ।
ਠੀਕ ਹੈ, ਨੌ ਲੱਖ ਪਝੱਤਰ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ। ਇਹ ਕਰੇਟਾ ਦੇ ਵਿੱਚ ਵਿਕਣ ਵਾਲਾ ਸਾਰਿਆਂ ਨਾਲੋਂ ਵੱਧ ਜਿਹੜਾ ਵੇਰੀਐਂਟ ਵਿਕਦਾ ਉਹ ਵੇਰੀਐਂਟ ਆ ਇਹ।
ਨਵਾਂ ਨਵੀਂ ਸ਼ੇਪ ਦੇ ਵਿੱਚ ਨੌ ਪਝੱਤਰ, ਲੋਕੀ ਪੁਰਾਣੀ ਸ਼ੇਪ ਦੀ ਸਾਢੇ ਸਾਢੇ ਨੌ ਦੀਆਂ ਵਿੱਚ ਹੀ ਆ ਰਹੇ ਆ, ਅਸੀਂ ਨਵੀਂ ਸ਼ੇਪ ਦੀ ਨੌ ਪਝੱਤਰ ਦੀ ਦੇ ਦੇਵਾਂਗੇ ਤੁਹਾਨੂੰ।
ਹੂੰ ਬਿਲਕੁਲ ਜੀ ਬਿਲਕੁਲ। ਇਹਦੇ ਵਾਸਤੇ ਫਿਰ ਸਵਾ ਕੁ ਲੱਖ, ਸਵਾ ਤੋਂ ਡੇਢ ਲੱਖ ਇਹਦੇ ਵਾਸਤੇ ਲਿਆਇਓ।
ਹਾਂਜੀ, ਸਵਾ ਕੁ ਲੱਖ ਰੁਪਈਆ ਆਏਗਾ।
ਅੱਗੇ ਬਾਈ ਜੀ ਬਲਿਨੋ ਕਾਰ ਖੜੀ ਆ।
ਅੱਗੇ ਜੀ ਬਲੀਨੋ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਡੈਲਟਾ ਦੇ ਵਿੱਚ, ਪੈਟਰੋਲ ਵੇਰੀਐਂਟ ਇਹ ਵੀ ਹੈਗਾ।
ਹੂੰ ਠੀਕ ਹੈ, ਠੀਕ ਹੈ
ਇਹਨੂੰ ਵੀ ਆਫਟਰ ਮਾਰਕੀਟ ਅਲੋਏ ਲੱਗੇ ਹੋਏ ਆ, ਯੋਕੋਹਾਮਾ ਦੇ ਟਾਇਰ ਲੱਗੇ ਹੋਏ ਆ।
ਜੀ। ਨੰਬਰ ਵੀ ਨੰਬਰ ਵੀ ਸੋਹਣਾ ਵੀਹ ਤੀਹ।
ਹਾਂਜੀ, ਵੀਹ ਤੀਹ ਨੰਬਰ ਹੈ ਜੀ।
ਲਓ ਜੀ, ਕਰੋ ਚੈੱਕ, ਬਹੁਤ ਸੋਹਣੀ ਗੱਡੀ ਹੈ।
ਸੀਟ ਕਵਰ ਵੀ ਬਹੁਤ ਸੋਹਣੇ ਲਵਾਏ ਹੋਏ ਆ ਵੀਰ ਨੇ ਆਪਣੇ।
ਠੀਕ ਹੈ ਵੀਰੇ। ਲਓ ਜੀ, ਸੀਟ ਕਵਰ ਬਹੁਤ ਮਹਿੰਗੇ ਲੱਗੇ ਹੋਏ ਆ, ਸੋਹਣੇ ਸੀਟ ਕਵਰ ਆ, ਅੰਦਰੋਂ ਜਮਾ ਬਲੈਕ ਹੀ ਲੱਗਦੀ ਆ ਗੱਡੀ ਹਨਾ।
ਹਾਂਜੀ ਹਾਂਜੀ, ਬਹੁਤ ਸੋਹਣੀ ਕਾਰ ਹੈ ਜੀ।
ਠੀਕ ਹੈ ਵੀਰੇ, ਤੇ ਇਹਦਾ ਰੇਟ ਫਿਰ?
ਇਹਦਾ ਰੇਟ ਅਸੀਂ ਛੇ ਲੱਖ ਪਝੱਤਰ ਹਜ਼ਾਰ ਰੱਖਿਆ ਹੋਇਆ ਜੀ, ਤੇ ਸਾਢੇ ਛੇ ਲੱਖ ਰੁਪਏ ਦੀ, ਬਸ ਇੱਕ ਛੋਟੀ ਜਿਹੀ ਗੱਲ ਆ ਵੀ ਸਾਢੇ ਛੇ ਲੱਖ ਦੀ ਦੇ ਦੇਵਾਂਗੇ।
ਹੂੰ ਠੀਕ ਹੈ, ਜਮਾ ਨਵੀਂ ਗੱਡੀ ਹੈ, ਤੇਈ ਮਾਡਲ ਹੈ ਤੇ ਡੇਢ ਲੱਖ ਰੁਪਇਆ ਡਾਊਨ ਪੇਮੈਂਟ ਲਿਓ, ਬਾਕੀ ਹੋ ਜਾਊਗਾ ਲੋਨ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ।
ਜਮੋ ਨਵੀਂ ਕਾਰ ਹੈ ਜੀ ਇਹ। ਹਾਂਜੀ ਹਾਂਜੀ।
ਤੇ ਅੱਗੇ ਬਾਈ ਜੀ ਆਈ ਟਵੰਟੀ ਇਲਾਈਟ
ਆਈ ਟਵੰਟੀ ਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਆਸਥਾ ਪੁਸ਼ ਬਟਨ ਵਾਲੇ।
ਜੀ। ਠੀਕ ਹੈ ਵੀਰੇ।
ਹਾਂਜੀ, ਇਹ ਸੈਕੰਡ ਓਨਰ ਕਾਰ ਆ, ਡੀਜ਼ਲ ਵੇਰੀਐਂਟ ਆ ਜੀ, ਤੇ ਇਹ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਆਪਾਂ ਕਾਰ ਦਿੰਨੇ ਆ।
ਹੂੰ ਠੀਕ ਹੈ,
ਥੋੜਾ ਬਹੁਤਾ ਦਸ ਹਜ਼ਾਰ ਦਾ ਮਾਨ ਹੋਰ ਕਰ ਦੇਵਾਂਗੇ ਇਹਦੇ ਵਿੱਚੋਂ।
ਚਾਰ ਪਝੱਤਰ ਚੋਂ ਮੰਨ ਲਓ ਚਾਰ ਪੈਂਹਠ ਦੀ ਮਿਲ ਜੂ।
ਹਾਂਜੀ, ਚਾਰ ਪੈਂਹਠ ਦੀ ਮਿਲ ਜਾਏਗੀ ਜੀ।
ਲਓ ਜੀ, ਕਰੋ ਚੈੱਕ। ਇਹ ਪੁਸ਼ ਬਟਨ ਸਟਾਰਟ ਆ ਗਈ ਹੈ ਨਾ ਵੀਰੇ?
ਹਾਂਜੀ, ਪੁਸ਼ ਬਟਨ ਟੌਪ ਮਾਡਲ ਆ ਗਿਆ ਜੀ, diesel variant.
Top model, push button start, auto climate A C, steering control ਵਗੈਰਾ ਸਾਰਾ ਕੁਝ ਹੀ ਇਹਦੇ 'ਚ।
ਹਾਂਜੀ
ਠੀਕ ਹੈ ਵੀਰੇ। ਤੇ ਅੱਗੇ ਬਾਈ ਆਲਟੋ ਕਾਰ ਖੜੀ ਆ, ਤੇ ਇਹਦੇ ਬਾਰੇ ਦੱਸੋ, ਕੰਡੀਸ਼ਨ ਬਹੁਤ ਸਾਫ਼ ਹੈ।
ਹਾਂਜੀ। ਆਲਟੋ ਵੀ ਇਹ ਵੀ ਦੇਖੋ ਜੀ, ਫਸਟ ਓਨਰ, ਉਹ ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਕਾਰ ਹੈ ਜੀ।
ਅੱਛਾ,
ਦੋ ਹਜ਼ਾਰ ਬਾਰਾਂ ਮਾਡਲ ਆ, ਜੈਨੂਅਨ ਤੀਹ ਹਜ਼ਾਰ ਚੱਲੀ ਆ।
ਹੂੰ ਕ੍ਰੋਮ ਵਾਲੇ ਲਾਏ ਪਏ ਹੋਏ ਆ।
ਕ੍ਰੋਮ ਵਾਲੇ ਲਾਏ ਪਏ ਹੋਏ ਆ, ਇਹ ਲਾਈਟਾਂ ਵੀ ਐਕਸਟਰਾ ਲੱਗੀਆਂ ਹੋਈਆਂ ਵਾ ਇਹਨੂੰ,
ਲਓ ਜੀ, ਹੂੰ ਲਾਈਟਾਂ ਐਲ ਈ ਡੀ ਲੱਗੀਆਂ ਹੈ, ਕੀ ਬਾਤ ਹੈ ਬਈ, ਇਹ ਵੀ ਕਿਸੇ ਨੇ ਸੰਭਾਲ ਕੇ ਰੱਖੀ ਆ ਗੱਡੀ।
ਐਲ ਈ ਡੀ ਲੱਗੀਆਂ ਹੋਈਆਂ ਵਾ। ਹਾਂਜੀ, ਸੰਭਾਲ ਕੇ ਰੱਖੀ, ਉਹ ਘੱਟ ਚੱਲਦੀ ਸੀ ਕਿਸੇ ਦੀ ਕਾਰ ਜਿੱਦਾਂ।
ਹੂੰ ਸਿਰਫ ਤੀਹ ਹਜ਼ਾਰ ਰਿਕਾਰਡ ਨਾਲ ਚੱਲੀ ਹੈ।
ਤੀਹ ਹਜ਼ਾਰ ਰਿਕਾਰਡ ਨਾ ਜੈਨੂਅਨ ਜੀ, ਵਿਦ ਰਿਕਾਰਡ ਦਵਾਂਗੇ ਇਹ।
ਲਓ ਜੀ, ਕੰਡੀਸ਼ਨ ਬਹੁਤ ਸਾਫ਼ ਆ, ਹਾਂ ਬਹੁਤ ਸਾਫ਼ ਕੰਡੀਸ਼ਨ ਦੀ ਗੱਡੀ ਆ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ, ਐਕਸਟਰਾ ਲਾਈਟਰਾਂ ਦੇ ਨਾਲ।
ਹਾਂਜੀ
ਤੇ ਵੇਰੀਐਂਟ ਕਿਹੜਾ ਦਾ? L X I?
L X I power steering ਆ ਔਰ ਦੋ ਪਾਵਰ ਵਿੰਡੋ ਵੀ ਐਕਸਟਰਾ ਲਵਾਈਆਂ ਹੋਈਆਂ ਵਾ।
ਹਾਂ, ਠੀਕ ਹੈ।
ਹਾਂਜੀ।
ਤੇ ਫਿਰ ਰੇਟ ਕੀ ਹੈ ਵੀਰੇ?
ਰੇਟ ਇਹਦਾ ਜੀ ਉਹਦਾ ਵੈਸੇ ਦੋ ਪੰਦਰਾਂ ਮੰਗਦੇ ਆ ਅਸੀਂ, ਦੋ ਲੱਖ ਰੁਪਏ ਦੀ ਲਾਸਟ ਨੈਟ ਵੈਟ ਦੇ ਦਿਓ।
ਹੂੰ ਦੋ ਲੱਖ ਦੀ ਗੱਡੀ ਮਿਲ ਜੂਗੀ ਬਾਈ ਤੁਹਾਨੂੰ। ਜੇ ਹਾਂ, ਜੇ ਕੋਈ ਚੰਗੀ ਆਲਟੋ ਲੱਭ ਰਿਹਾ, ਵਧੀਆ ਕੰਡੀਸ਼ਨ 'ਚ, ਘੱਟ ਚੱਲੀ, ਤਾਂ ਬਾਈ ਆਹ ਆਲਟੋ ਤੁਹਾਡੇ ਲੈਣ ਦੀ ਆ।
ਹਾਂਜੀ, ਬਾਰਾਂ ਮਾਡਲ ਐਲ ਐਕਸ I।
ਅੱਗੇ ਆ ਗਈ ਬਾਈ ਜੀ ਥਾਰ ਗੱਡੀ, ਦੱਸਿਓ ਵੀਰੇ।
ਇਹ ਥਾਰ ਜੀ ਦੋ ਹਜ਼ਾਰ ਚੌਵੀ ਮਾਡਲ ਆ, ਫਸਟ ਓਨਰ ਕਾਰ ਆ, ਬਾਈ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਹੂੰ ਠੀਕ ਹੈ ਵੀਰੇ। ਠੀਕ ਹੈ।
ਤੇ ਇਹਦੀ ਵੀ ਆਪਾਂ ਛੋਟੀ ਜਿਹੀ ਡਿਮਾਂਡ ਕਰਨੀ ਆ, ਤੇਰਾਂ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਹੈ ਜੀ, ਤੇ ਤੇਰਾਂ ਪਝੱਤਰ ਦੀ ਆਪਾਂ ਦੇ ਦੇਣੀ ਹੈ।
ਠੀਕ ਹੈ। ਤੇਰਾਂ ਲੱਖ ਪਝੱਤਰ ਹਜ਼ਾਰ ਦੀ, ਸਿਰਫ ਬਾਈ ਹਜ਼ਾਰ ਚੱਲੀ ਬਾਈ ਜੀ, ਡੀਜ਼ਲ ਦੀ four by two manual Thar. ਲਓ ਜੀ, ਜਮਾ ਨਵੀਂ ਗੱਡੀ ਆ, ਬਾਈ ਹਜ਼ਾਰ ਚੱਲ ਕੇ। ਤੁਹਾਨੂੰ ਵੀ ਪਤਾ ਗੱਡੀ ਰਮੀ ਹੁੰਦੀ ਹੈ। ਸੱਤਰ ਮੈਟ ਲੱਗੇ ਹੋਏ ਨੇ, ਅੰਦਰੋਂ ਜਮਾ ਸਾਫ ਸੁਥਰੀ ਗੱਡੀ ਹੈ। ਤੇ ਵੀਰੇ, ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਜੀ?
ਡਾਊਨ ਪੇਮੈਂਟ ਇਹਦੀ ਢਾਈ ਲੱਖ ਰੁਪਈਆ ਜੀ।
ਢਾਈ ਲੱਖ ਰੁਪਇਆ ਡਾਊਨ ਪੇਮੈਂਟ ਲਿਆਇਓ, ਬਾਕੀ ਲੋਨ ਹੋ ਜਾਊਗਾ ਵੀਰੇ। ਅੱਗੇ ਐਕਸ ਯੂ ਵੀ ਖੜੀ ਆ ਪੰਜ ਸੌ, ਦੱਸਿਓ ਜੀ।
ਐਕਸ ਯੂ ਵੀ ਜੀ ਦੋ ਹਜ਼ਾਰ ਸੋਲਾਂ ਮਾਡਲ ਦੇ ਵਿੱਚ ਆਟੋਮੈਟਿਕ ਹੈ ਜੀ ਇਹ, ਡਬਲਿਊ ਅੱਠ ਵੇਰੀਐਂਟ ਆ ਤੇ ਜੈਨੂਅਨ ਸੱਠ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਕੰਪਨੀ ਰਿਕਾਰਡ ਦੇ ਨਾਲ।
ਠੀਕ ਹੈ। ਹੂੰ ਅੱਛਾ।
ਹਾਂਜੀ
ਲਓ ਜੀ, ਬਹੁਤ ਘੱਟ ਚੱਲੀ ਆ ਬਾਈ ਜੀ, ਸਿਰਫ ਸੱਠ ਹਜ਼ਾਰ, ਪੂਰੇ ਕੰਪਨੀ ਰਿਕਾਰਡ ਨਾਲ, ਸੋਲਾਂ model, automatic W eight, condition wise ਬਹੁਤ ਸਾਫ ਸੁਥਰੀ ਗੱਡੀ ਆ। ਟਾਇਰ ਦਿਖਾ ਦੇ ਨੇੜੇ ਕਰਕੇ, ਨਵੇਂ ਵਰਗੇ ਜਮਾ ਟਾਇਰ ਨੇ ਤੇ ਅੰਦਰੋਂ ਕੰਡੀਸ਼ਨ ਚੈੱਕ ਕਰੋ ਵੀ। ਐਕਸ ਯੂ ਵੀ ਆਟੋਮੈਟਿਕ ਤਾਂ ਬਹੁਤ ਹੀ ਰੇਅਰ ਮਿਲਦੀ ਹੈ ਨਾ ਵੀਰੇ?
ਹਾਂਜੀ, ਰੇਅਰ ਮਿਲਦੀ ਹੈ ਜੀ ਇਹ।
ਲਓ ਜੀ, ਤੇ ਇਹਦੀ ਫਿਰ ਕਿੰਨਾ ਰੇਟ ਰੂਟ?
ਇਹਦਾ ਡਿਮਾਂਡ ਕਰਦੇ ਆਪਾਂ ਜੀ ਉਹਦਾ ਸੱਤ ਲੱਖ ਨੱਬੇ ਹਜ਼ਾਰ ਰੁਪਈਆ ਤੇ ਸੱਤ ਪਝੱਤਰ ਦੀ ਆਪਾਂ ਕਾਰ ਦੇ ਦੇਵਾਂਗੇ ਇਹ।
ਠੀਕ ਹੈ। ਇੱਕ ਪਝੱਤਰ ਡਾਊਨ ਪੇਮੈਂਟ।
ਇੱਕ ਪਝੱਤਰ ਜਾਂ ਦੋ ਲੱਖ ਰੁਪਏ ਦੇ ਪੇਮੈਂਟ ਹੋ ਜਾਏਗੀ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਫੇਰ ਐਕਸ ਯੂ ਵੀ ਆ ਗਈ ਜੀ।
ਐਕਸ ਯੂ ਵੀ ਇਹ ਦੋ ਹਜ਼ਾਰ ਪੰਦਰਾਂ ਮਾਡਲ ਮੈਨੂਅਲ ਦੇ ਵਿੱਚ ਨਿਊ ਸ਼ੇਪ ਦੇ ਵਿੱਚ ਆ ਗਈ ਸੀ ਇਹ, ਤੇ ਇਹ ਫਸਟ ਓਨਰ ਕਾਰ ਹੈ ਜੀ ਤੇ ਨੱਬੇ ਪਚਾਨਵੇਂ ਹਜ਼ਾਰ ਦੇ ਕਰੀਬ ਚੱਲੀ ਹੈ।
ਹੂੰ ਠੀਕ ਹੈ। ਹੂੰ ਠੀਕ ਹੈ।
ਹਾਂਜੀ।
ਇਹ ਡਬਲਿਊ ਸਿਕਸ ਮੈਨੂਅਲ,
ਇਹ ਡਬਲਿਊ ਸਿਕਸ ਆ, ਮੈਨੂਅਲ ਆ। ਇੰਟੀਰੀਅਰ ਦੀ ਕੰਡੀਸ਼ਨ ਚੈੱਕ ਕਰਵਾ ਦਿਓ, ਬਹੁਤ ਨਵਾਂ ਇੰਟੀਰੀਅਰ, ਬਹੁਤ ਸੰਭਾਲੀ ਹੋਈ ਕਾਰ ਆ ਬੰਦੇ ਨੇ।
ਹਾਂ, ਐਂਡਰੋਇਡ ਪਲੇਅਰ ਲੱਗਿਆ ਹੋਇਆ ਬਾਈ ਜੀ ਗੱਡੀ ਦੇ ਵਿੱਚ, ਸੀਟ ਕਵਰ ਨਵੇਂ ਆ।
ਹਾਂਜੀ।
ਤੇ ਕੋਈ ਖਰਚਾ ਫਰਚਾ ਬਾਈ ਗੱਡੀ ਦਾ ਕੋਈ ਹੋਊਗਾ, ਪੈਸਾ ਲੱਗੂ ਕੋਈ?
ਨਹੀਂ ਨਹੀਂ ਨਹੀਂ, ਇੱਕ ਰੁਪਈਆ ਨਹੀਂ ਜੀ ਲੱਗਣਾ।
ਹਾਂ,
ਜੈਨੂਅਨ ਬੰਦਿਆਂ ਨੇ ਬਹੁਤ ਸੰਭਾਲ ਕੇ ਸਾਰਾ ਕੰਮ ਏਜੰਸੀ ਚੋਂ ਹੀ ਕਰਵਾਉਂਦੇ ਆ ਉਹ।
ਠੀਕ ਹੈ। ਰੇਟ ਇਹਦਾ?
ਰੇਟ ਇਹਦਾ ਜੀ ਆਪਾਂ ਛੇ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਉੱਦਾਂ, ਤੇ ਛੋਟੀ ਜਿਹੀ ਗੱਲ ਜੇ ਆਪਾਂ ਕਰੀਏ ਤਾਂ ਪੰਜ ਪਚਾਸੀ ਕੁ ਦੀ ਦੇ ਦੇਵਾਂਗੇ ਲਾਸਟ।
ਠੀਕ ਹੈ। ਪੰਜ ਲੱਖ ਪਚਾਸੀ ਹਜ਼ਾਰ ਦੀ,
ਹਾਂਜੀ, ਲਾਸਟ ਕਰ ਦੇਵਾਂਗੇ ਜੀ ਪੰਜ ਪਚਾਸੀ ਦੀ, ਬੜੇ ਆਰਾਮ ਨਾਲ ਹੋ ਜਾਊਗਾ ਜੀ।
ਚਾਰ ਲੱਖ ਦਾ ਲੋਨ ਹੋ ਜੂ। ਲਓ ਜੀ, ਇੱਕ ਲੱਖ ਪਚਾਸੀ ਹਜ਼ਾਰ ਲਿਆਓ, ਜੇ ਤੁਹਾਡੀ ਪ੍ਰੋਫਾਈਲ ਪੂਰੀ ਬੈਸਟ ਆ, ਹੋ ਸਕਦਾ ਇਦੋਂ ਵੀ ਘੱਟ ਡਾਊਨ ਪੇਮੈਂਟ ਨਾਲ ਸਰ ਜੇ। ਅੱਗੇ ਬਾਈ ਜੀ ਪੁਰਾਣੀ ਸ਼ੇਪ ਵਾਲੀ ਸਕਾਰਪੀਓ, ਇਹਦੀ ਵੀ ਵੀਰ ਬਹੁਤ ਡਿਮਾਂਡ ਕਰਦੇ ਆ।
ਹਾਂਜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਸੈਕੰਡ ਓਨਰ ਦੇ ਵਿੱਚ ਕਾਰ ਆ ਤੇ ਵਧੀਆ ਕੰਡੀਸ਼ਨ ਦੀ ਕਾਰ ਆ, ਸੰਭਾਲ ਕੇ ਰੱਖੀ ਹੋਈ ਆ।
ਹੂੰ ਠੀਕ ਹੈ।
ਇਹ ਵੀ ਬੰਦੇ ਨੇ ਇੰਟੀਰੀਅਰ ਦੇ ਵਿੱਚ ਵੀ ਕਾਫੀ ਪੈਸੇ ਖਰਚੇ ਹੋਏ ਆ।
ਠੀਕ ਹੈ ਵੀਰੇ।
ਹਾਂਜੀ, ਚੈੱਕ ਕਰ ਲਓ ਤੁਸੀਂ।
ਦੋ ਹਜ਼ਾਰ ਬਾਰਾਂ ਮਾਡਲ, ਇਹ ਵੇਰੀਐਂਟ ਕਿਹੜਾ ਵੀਰੇ?
ਇਹ ਜੀ ਐਸ ਐਲ ਈ ਵੇਰੀਐਂਟ ਆ ਉਹਦਾ।
ਠੀਕ ਹੈ, ਕਰੋ ਜੀ ਚੈੱਕ।
ਹਾਂਜੀ, ਚਾਰੇ ਪਾਵਰ ਵਿੰਡੋ ਆਉਂਦੀਆਂ।
ਹੂੰ ਪੂਰਾ ਐਨ ਰੈੱਡ ਰੈੱਡ ਕਰੀ ਪਈ ਆ ਗੱਡੀ ਅੰਦਰੋਂ ਹੈ।
ਹਾਂਜੀ ਹਾਂਜੀ, ਸੰਭਾਲੀ ਹੋਈ ਗੱਲ। ਹਾਂਜੀ ਹਾਂਜੀ।
ਠੀਕ ਹੈ ਬਾਈ, ਤੇ ਫਿਰ ਇਹਦਾ ਰੇਟ?
ਇਹਦਾ ਰੇਟ ਆਪਾਂ ਛੋਟਾ ਜਿਹਾ ਉਹਦਾ ਚਾਰ ਲੱਖ ਰੁਪਈਆ ਰੱਖਿਆ ਹੋਇਆ ਵਾ ਜੀ।
ਠੀਕ ਹੈ।
ਤਿੰਨ ਲੱਖ ਪਚਾਸੀ ਹਜ਼ਾਰ ਦੀ ਆਪਾਂ ਲਾਸਟ ਇਹ ਕਾਰ ਦੇ ਦੇਵਾਂਗੇ।
ਤਿੰਨ ਲੱਖ ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਤੇ ਅੱਗੇ ਬਾਈ ਜੀ ਇਨੋਵਾ ਕਾਰ ਖੜੀ ਆ ਪੇਡ ਨੰਬਰ ਵਾਲੀ, ਦੱਸਿਓ ਵੀਰੇ।
ਪੇਡ ਨੰਬਰ ਹੈ ਜੀ। ਦੋ ਹਜ਼ਾਰ ਬਾਰਾਂ ਮਾਡਲ, ਸੈਕੰਡ ਓਨਰ ਦੇ ਵਿੱਚ ਇਨੋਵਾ ਵਾ ਜੀ।
ਹੂੰ
ਇਹ ਜੀ ਫੋਰ ਮਾਡਲ ਆ, ਕੈਪਟਨ ਸੀਟਾਂ ਵਾਲਾ ਵੇਰੀਐਂਟ ਆਇਆ ਸੀ ਇਹਦੇ ਵਿੱਚ।
ਠੀਕ ਹੈ।
ਹਾਂਜੀ ਤੇ ਹਾਂਜੀ ਹਾਂਜੀ ਪੇਡ ਲੱਗਾ ਹੋਇਆ ਜੀ ਨੰਬਰ।
ਜੀ ਫੋਰ ਕੈਪਟਨ ਸੀਟਾਂ ਵਾਲੀ ਗੱਡੀ, ਨੰਬਰ ਵੀ ਪੇਡ ਲੱਗਿਆ ਹੋਇਆ, ਸੀਟਾਂ ਵੀ ਕੈਪਟਨ ਮਿਲ ਜਾਣਗੀਆਂ ਬਾਈ ਜੀ।
ਹਾਂਜੀ,
ਕੰਡੀਸ਼ਨ ਬਾਜ ਵੀ ਸਾਫ ਸੁਥਰੀ ਗੱਡੀ ਹੈ, ਮਾਡਲ ਦੋ ਹਜ਼ਾਰ ਬਾਰਾਂ, ਕਰੋ ਜੀ ਚੈੱਕ। ਤੇ ਫਿਰ ਵੀਰੇ ਰੇਟ ਕੀ ਹੈ?
ਰੇਟ ਇਹਦਾ ਵੈਸੇ ਤਾਂ ਅਸੀਂ ਚਾਰ ਲੱਖ ਪਝੱਤਰ ਹਜ਼ਾਰ ਰੱਖਿਆ ਵਾ, ਪਰ ਛੋਟੀ ਜਿਹੀ ਗੱਲ, ਸਾਢੇ ਚਾਰ ਲੱਖ ਰੁਪਏ ਦੀ ਇਹ ਕਾਰ ਦੇ ਦੇਵਾਂਗੇ ਜੀ।
ਠੀਕ ਹੈ, ਸਾਢੇ ਚਾਰ ਲੱਖ ਦੀ।
ਹਾਂਜੀ,
ਠੀਕ ਹੈ। ਅੱਛਾ ਵੀਰੇ, ਮੈਨੂੰ ਐਸੋ ਬਾਰਾਂ ਮਾਡਲ ਤੇ ਲੋਨ ਹੋ ਜਾਂਦਾ ਕਿ ਨਹੀਂ ਹੁੰਦਾ?
ਬਾਰਾਂ ਮਾਡਲ ਤੇ ਲੋਨ ਤਾਂ ਹੋ ਜਾਏਗਾ।
ਹੂੰ
ਬਾਰਾਂ ਮਾਡਲ ਤੇ ਲੋਨ ਇਹਦਾ ਦੋ ਤੋਂ ਸਵਾ ਦੋ ਲੱਖ ਦੇ ਕਰੀਬ ਹੋਏਗਾ ਬਸ।
ਮਤਲਬ ਪੰਜਾਹ ਪਰਸੈਂਟ ਮੰਨ ਕੇ ਚੱਲੇ ਬੰਦਾ।
ਪੰਜਾਹ ਪਰਸੈਂਟ ਮੰਨ ਕੇ ਚੱਲੀਏ ਆਪ।
ਲਓ ਜੀ, ਜੇ ਲੋਨ ਕਰਾਉਣਾ ਤੁਸੀਂ ਪੰਜਾਹ ਪਰਸੈਂਟ ਲੋਨ ਇਹਦੇ ਤੇ ਹੋ ਜਾਊਗਾ। ਤੇ ਅੱਗੇ ਖੜੀ ਆ ਆਰਟਿਗਾ, ਦੱਸਿਓ ਜੀ।
ਅਰਟਿਕਾ ਜੀ ਦੋ ਹਜ਼ਾਰ ਚੌਦਾਂ ਮਾਡਲ Z D I diesel ਦੇ ਵਿੱਚ।
ਚੌਦਾਂ, ਠੀਕ ਹੈ।
ਹਾਂਜੀ, ਦੋ ਹਜ਼ਾਰ ਚੌਦਾਂ Z D I model ਆ ਤੇ ਇਹ ਵੀ ਕੰਪਨੀ ਰਿਕਾਰਡ ਦੇ ਨਾਲ ਸੱਤਰ ਹਜ਼ਾਰ ਚੱਲੀ ਹੋਈ ਆ।
ਹੂੰ ਅੱਛਾ,
ਹਾਂਜੀ, ਇਹ ਤੁਸੀਂ ਚੈੱਕ ਕਰਾ ਲਓ,
ਕਰੋ ਜੀ ਚੈੱਕ। ਸੱਤਰ ਹਜ਼ਾਰ ਚੱਲੀ ਹੈ, ਚੌਦਾਂ ਮਾਡਲ, Z D I diesel ਦੀ ਕਾਰ ਹੈ। ਡੀਜ਼ਲ ਦੇ ਵਿੱਚ ਐਵਰੇਜ ਬਹੁਤ ਚੰਗੀ ਆ ਬਾਈ ਗੱਡੀ ਦੇ। ਤੇ ਐਂਡਰੋਇਡ ਪਲੇਅਰ ਲੱਗਿਆ ਹੋਇਆ, ਕੰਡੀਸ਼ਨ ਅੰਦਰੋਂ ਬਾਹਰੋਂ ਸਾਫ਼ ਸੁਥਰੀ ਆ, ਸੀਟ ਕਵਰ ਨਵੇਂ ਨੇ, ਮੈਟ ਵੀ ਰੱਖਿਆ ਹੋਇਆ ਗੱਡੀ 'ਚ, ਕਿਸੇ ਕੋਈ ਕੰਮ ਖਰਚਾ?
ਕੋਈ ਖਰਚਾ ਨਹੀਂ ਹੈਗਾ ਜੀ, ਕੰਪਲੀਟ ਕਾਰ ਆ ਜੀ।
ਠੀਕ ਹੈ ਜੀ, ਕੰਪਲੀਟ ਕਾਰ ਹੈ। ਤੇ ਰੇਟ ਕੀ ਹੈ ਵੀਰੇ?
ਰੇਟ ਉਹਦਾ ਦੀ ਡਿਮਾਂਡ ਅਸੀਂ ਚਾਰ ਲੱਖ ਅੱਸੀ ਹਜ਼ਾਰ ਕਰਦੇ ਆ ਜੀ, ਇਹ ਚਾਰ ਲੱਖ ਸੱਠ ਪੈਂਹਠ ਹਜ਼ਾਰ ਦੇ ਕਰੀਬ ਆਪਾਂ ਦੇ ਦੇਵਾਂਗੇ ਇਹ ਕਾਰ।
ਠੀਕ ਹੈ, ਠੀਕ ਹੈ, ਟੌਪ ਮਾਡਲ ਜੀ ਜੀ ਜੀ।
ਹਾਂਜੀ, Z D I top model ਆ ਡੀਜ਼ਲ ਦੇ ਵਿੱਚ, ਉਹ ਜੈਨੂਅਨ ਸੱਤਰ ਹਜ਼ਾਰ ਚੱਲੀ ਆ। ਇੰਜਨ ਇਹਨਾਂ ਦੇ ਵਾਕਈ ਸੋਲਿਡ ਹੁੰਦੇ ਆ, ਤੁਹਾਨੂੰ ਪਤਾ ਹੀ।
ਤੇ ਡਾਊਨ ਪੇਮੈਂਟ ਇਹਦੀ ਡੇਢ ਲੱਖ।
ਡਾਊਨ ਪੇਮੈਂਟ ਇਹਦੀ ਡੇਢ ਲੱਖ ਰੁਪਈਆ ਆਈ ਹੈ।
ਲਓ ਜੀ, ਡੇਢ ਲੱਖ ਰੁਪਈਆ ਲੈ ਕੇ ਆ ਜਾਓ ਬਾਈ ਜੀ Raj car bazar Phagwara. ਸਕਰੀਨ ਤੇ ਨੰਬਰ ਚੱਲਦੇ ਨੇ, ਕਿਸੇ ਵੀ ਗੱਡੀ ਦੀ ਫੁੱਲ ਡਿਟੇਲ ਲੈਣੀ ਆ ਜ਼ੀਰੋ ਤਾਂ ਉਹ ਵੀ ਮਿਲ ਜੂਗੀ। ਬਾਕੀ ਸਾਈ ਪਾ ਕੇ ਗੱਡੀ ਬੁੱਕ ਹੋ ਜੂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ ਜੀ।